ਮੈਂ ਆ ਗਿਆ ਛੱਡ ਦੇ ਛੱਡ ਦੇ ਕਰ ਦੇ ਦੇਖੋ ਵੀ ਚੱਲ ਜਲਦੀ ਕਰ ਮਾਰ ਲਾ ਦੋ ਸਟਾਰਟ ਕਰ ਸਹੀ ਹੈ ਹਾਂਜੀ ਨਹੀਂ ਹੋ ਹਾਂ ਇਹਨਾਂ ਥੋੜਾ ਧੱਕਾ ਜਿਹਾ ਲੱਗਾ ਟੈਗ ਤਾਂ ਜੀ ਕੁਝ ਕਿੱਲੇ ਵੀ ਜਾ ਰਹੇ ਨੇ ਉਹ ਕਿੱਥੇ ਜਾ ਰਹੇ ਮੈਂ ਹਰਦੇਵ ਸਿੰਘ ਕਿੱਤੀ ਜ਼ਿਲ੍ਹਾ ਗੁਰਦਾਸਪੁਰ ਤੋਂ ਜ਼ਿਲ੍ਹਾ ਪਰਤਾਨਾ ਜੀ ਆ ਡਾਕਟਰ ਜੀ ਨੀਜੀ ਕਰ ਰਹੇ ਹਾਂ ਮੈਂ ਗੁਰਦਾਸਪੁਰ ਤੋਂ ਜ਼ਿਲ੍ਹਾ ਪਰਤਾਨਾ ਹਾਂ ਭਾਰਤੀ ਕਿਸਾਨ ਯੂਨੀਅਨ ਸਿਰਸਾ ਦਾ ਔਰ ਅੱਜ ਖਨੋਰੀ ਬਾਰਡਰ ਤੇ ਜਿਹੜੀ ਮਹਾਪੰਚਾਇਤ ਹੋ ਰਹੀ ਹੈ ਜਿਹੜਾ 1 ਸਾਲ ਹੋ ਗਿਆ ਸੰਦੇ ਕਿਸਾਨਾਂ ਨੂੰ ਖਨੋਰੀ ਬਾਰਡਰ ਤੇ ਬੈਠੇ ਹਨ ਜਿਵੇਂ ਸਿਰਸਾ ਸਾਹਿਬ ਬਹੁਤ ਲੰਬੇ ਸਮੇਂ ਤੋਂ ਇੱਥੇ ਰਹਿ ਰਹੇ ਸੀ ਅਚਾਨਕ ਅੱਜ ਕਿਸਾਨਾਂ ਨੂੰ ਮਿਲਦੇ ਆ ਮਿਲਦੇ ਉਹਨਾਂ ਦੀ ਛਾਤੀ 'ਚ ਦਰਦ ਆ ਉਹ ਦਰਦ ਆਉਂਦਿਆਂ ਹੀ ਉਹ ਥੋੜਾ ਜਿਹਾ ਢਿੱਲੇ ਹੋ ਗਏ ਨੇ ਉਹਨਾਂ ਨੂੰ ਫੜਿਆ ਤੇ ਅੰਦਰ ਆਪਣੇ ਰਿਹਾਅਸ਼ ਦੇ ਵਿੱਚ ਜਾ ਕੇ ਬੈੱਡ ਤੇ ਲੰਮੇ ਪਾਇਆ ਉੱਥੇ ਜਿਹੜੀ ਡਾਕਟਰਾਂ ਦੀ ਟੀਮ ਬੈਠੀ ਹੈ ਜਿਹੜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਦੇਖਰੇਖ ਕਰਦੇ ਉਹਨਾਂ ਨੇ ਚੈੱਕਅਪ ਕੀਤਾ ECG ਕੀਤੀ ਹੈ ਉਹਨਾਂ ਕਹਿੰਦੇ ਇਹਨਾਂ ਦੇ ਬਲੌਕਜ ਆਈ ਹੈ ਇਹਨਾਂ ਨੂੰ ਸ਼ਿਫਟ ਕਰਨਾ ਪਏਗਾ ਔਰ ਐਂਬੂਲੈਂਸ ਨੂੰ ਫੋਨ ਕੀਤਾ ਤਕਰੀਬਨ 10-15 ਮਿੰਟ ਬਾਅਦ ਐਂਬੂਲੈਂਸ ਆਈ ਹੈ ਔਰ ਲੋਕਾਂ ਨੂੰ ਜਦੋਂ ਪਤਾ ਲੱਗਾ ਉੱਥੋਂ ਮਾਹੌਲ ਜਿਹੜਾ ਉਹ ਤਣਾਅਪੂਰਨ ਬਣਿਆ ਹੋਇਆ ਹੈ ਉਹ ਲੋਕਾਂ ਨੂੰ ਕਿਹਾ ਕਿ ਨਹੀਂ ਅਸੀਂ ਸਿਰਸਾ ਸਾਹਿਬ ਨੂੰ ਲੈ ਕੇ ਚੱਲੇ ਹਾਂ ਔਰ ਇਹ ਜਿਹੜਾ ਆ ਅਸੀਂ ਉੱਥੇ ਟ੍ਰੀਟਮੈਂਟ ਕਰਾਵਾਂਗੇ ਇਹਨਾਂ ਦਾ ਤੇ ਉਹ ਇਹੀ ਲੈ ਕੇ ਆਏ ਆ ਮਾਹੌਲ ਉੱਥੇ ਹੁਣ ਕੁਝ ਠੀਕ ਆ ਕਿੰਨੀ ਦੇਰ ਇੱਥੇ ਇਲਾਜ ਰਿਹਾ 10 ਦਿਨ ਚੱਲੇ ਉਹਨਾਂ ਦਾ ਆ ਇਹਨਾਂ ਨੇ ਅੰਦਰ ਉਹਦਾ ਫਰਸਟ ایڈ ਦਿੱਤੀ ਹੈ ਫਰਸਟ ایڈ ਤੋਂ ਬਾਅਦ ਉਹਨਾਂ ਨੇ ਜਿੰਨਾ ਵੀ ਇੱਥੇ ਇਲਾਜ ਕੀਤਾ ਸਾਡੇ ਸਾਹਮਣੇ ਕੀਤਾ ਡਾਕਟਰਾਂ ਨੇ ਬਹੁਤ ਉਹਨਾਂ ਦੀ ਦੇਖ ਰੱਖ ਕੀਤੀ ਹੈ ਹੁਣ ਉਹਨਾਂ ਨੂੰ ਇੱਥੋਂ ਆਈਸੀਯੂ ਚ ਭੇਜਿਆ ਗਿਆ ਉੱਥੇ ਕੀ ਕਰਦੇ ਆ ਕਿਵੇਂ ਅਗਲਾ ਟ੍ਰੀਟਮੈਂਟ ਚੱਲਦਾ ਮੈਂ ਆਪ ਜੀ ਦੇ ਚੈਨਲਾਂ ਦਾ ਧੰਨਵਾਦ ਕਰਦਾ ਜਿਹੜੀ ਸਾਡੀ ਆਵਾਜ਼ ਜਿਹੜੀ ਆਮ ਜਨਤਾ ਤੱਕ ਸਰਕਾਰ ਤੱਕ ਪਹੁੰਚਣੀ ਹੈ ਔਰ ਤੁਹਾਡੇ ਚੈਨਲਾਂ ਰਾਹੀਂ ਜਿਹੜਾ ਆਵਾਜ਼ ਆਦੀ ਜਾਂਦੀ ਹੈ ਉਹਦੇ ਤੇ ਸਾਨੂੰ ਲੱਗਦਾ ਵੀ ਸਾਡਾ ਟ੍ਰੀਟਮੈਂਟ ਵੀ ਚੰਗਾ ਹੋਊਗਾ ਔਰ ਜਿਹੜੀ ਆਮ ਲੋਕਾਂ ਤੱਕ ਆਵਾਜ਼ ਜਾਊਗੀ ਤੇ ਮੈਂ ਆਮ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਸਿਰਸਾ ਸਾਹਿਬ ਜਿਹੜੇ ਆ ਉਹ ਪਹਿਲਾਂ ਨਾਲੋਂ ਕਾਫੀ ਠੀਕ ਹੈ ਔਰ ਡਾਕਟਰਾਂ ਦਾ ਕੀ ਕਹਿਣਾ ਹੈ ਕਿ ਕੋਈ ਖਾਸ ਜਿਹੜੀ ਕਿ ਟ੍ਰੀਟਮੈਂਟ ਦਿੱਤਾ ਜਾਏਗਾ ਇਸੋ ਦੇ ਵਿੱਚ ਕਿਸ ਤਰੀਕੇ ਦੇ ਨਾਲ ਲਾਜੂ ਕਿੰਨੇ ਦਿਨ ਚੱਲੇਗਾ ਉਹ ਇਹਦੇ ਬਾਰੇ ਜੇ ਡਾਕਟਰਾਂ ਨੇ ਕੁਛ ਨਹੀਂ ਸਾਨੂੰ ਕਿਹਾ ਉਹਨਾਂ ਸਿਰਫ ਆਈਸੀਯੂ 'ਚ ਭੇਜਿਆ ਉਹ ਤੋਂ ਬਾਅਦ ਉੱਥੇ ਜਾ ਕੇ ਕਿਹੜਾ ਟ੍ਰੀਟਮੈਂਟ ਕਰਦੀਆਂ ਕਿਵੇਂ ਦਾ ਕਰਦੀਆਂ ਅੱਧਾ ਘੰਟਾ ਵੇਟ ਕਰਾਂਗੇ ਉਹ ਤੋਂ ਬਾਅਦ ਡਾਕਟਰ ਸਾਹਿਬ ਨਾਲ ਗੱਲ ਕਰਾਂਗੇ ਸਾਡੇ ਹੋਰ ਵੀ ਕਿਸਾਨ ਅੱਗੂ ਇਹ ਪਿੱਛੇ ਆ ਗਏ ਨੇ ਕਾਰਾਂ 'ਚ ਆ ਗਏ ਨੇ ਔਰ ਅਸੀਂ ਬਾਕੀ ਕਿਸਾਨ ਅੱਗੂ ਨੂੰ ਕਹਿਣਾ ਚਾਹੁੰਦੇ ਆ ਕਿ ਭਾਈ ਤੁਸੀਂ ਉੱਥੇ ਖਨੋਰੀ ਬਾਰਡਰ ਤੇ ਬੈਠੋ ਘਰਾਂ ਤੋਂ ਅਜੇ ਜਿਹੜੇ ਇੱਥੇ ਆਏ ਹੋ ਉੱਥੋਂ ਦਾ ਪ੍ਰੋਗਰਾਮ ਤੁਸੀਂ ਅਟੈਂਡ ਕਰੋ ਪਰ ਇੱਥੇ ਜਿਹੜੀ ਵੀ ਕੋਈ ਟ੍ਰੀਟਮੈਂਟ ਦੇ ਵਿੱਚ ਗੱਲਬਾਤ ਹੁੰਦੀ ਹੈ ਅਸੀਂ ਉੱਥੇ ਫੋਨ ਤੇ ਕਰਾਂਗੇ ਤੁਹਾਡੇ ਨਾਲ ਜੇ ਕੋਈ ਗੱਲ ਨਹੀਂ ਅਸੀਂ ਫੋਨ ਕਰਕੇ ਪੁਲਾ ਵੀ ਲਵਾਂਗੇ ਪਰ ਟੀਮ ਜਿਹੜੀ ਆ ਸਾਡੀ ਉਹ ਵਧੀਆ ਉੱਥੇ ਕੰਮ ਕਰ ਰਹੇ ਨੇ ਤੇ ਇੱਥੇ ਡਾਕਟਰਾਂ ਦੀ ਟੀਮ ਜਿਹੜੀ ਆ ਉਹ ਅਗਲਾ ਕੀ ਦੇਖ ਰਿਹਾ ਕਰਦੀ ਆ ਉਹਦੇ ਤੇ ਅਸੀਂ ਆਪਣੇ ਕਿਸਾਨਾਂ ਨੂੰ ਵੀ ਦੱਸਾਂਗੇ ਔਰ ਆਵਜੀ ਦੇ ਚੈਨਲ ਰਾਹੀਂ ਲੋਕਾਂ ਤੱਕ ਕੋਈ ਮੈਡੀਕਲ ਕੈਂਸਰ ਦਾ ਕੋਈ ਸਮੱਸਿਆ ਆਈ ਹੈ ਕੋਈ ਦਿਲ ਦੀ ਕਦੇ ਇਲਾਜ ਚੱਲਦਾ ਕੋਈ ਪੁਰਾਣਾ ਇਹਨਾਂ ਦਾ ਪਹਿਲਾਂ ਵੀ ਆਈ ਹੈ ਇਹਨਾਂ ਨੂੰ ਪਹਿਲਾਂ ਆਈ ਹੈ ਪਰ ਉਹਦੇ ਵਿੱਚ ਇਹ ਨਹੀਂ ਸਾਨੂੰ ਪਤਾ ਲੱਗਾ ਕਿ ਇੰਨੀ ਬਲੌਕੇਜ ਹੈ ਨਾਰਮਲ ਜਿਹਾ ਉਹਨਾਂ ਦੱਸਿਆ ਸੀ ਉਹ 2-4 ਦਿਨ ਦਵਾਈ ਖਾਧੀ ਦਰਦ ਨਹੀਂ ਹੋਇਆ ਉਹਦੇ ਤੋਂ ਬਾਅਦ ਕੋਈ ਉਹਨਾਂ ਨੇ ਨਾ ਕੋਈ ਉਹਨਾਂ ਨੇ ਟਰੀਟਮੈਂਟ ਜ਼ਿਆ ਜਿਹੜੀ ਉਹਨਾਂ ਦਵਾਈ ਮਾਰੀ ਜੀ ਦੱਸੀ ਉਹ ਖਾ ਰਹੇ ਸੀਗੇ ਅੱਜ ਹੁਣ ਇਹ ਅਗਲਾ ਕੀ ਟ੍ਰੀਟਮੈਂਟ ਦੱਸਦੀ ਹੈ ਕਿਵੇਂ ਦਾ ਇਲਾਜ ਚੱਲਣਾ ਉਹ ਜੋ ਹੋਊਗਾ ਉਹ ਆਪ ਜੀ ਦੇ ਚੈਨਲ 'ਤੇ ਰਹੀਂ ਲੋਕਾਂ ਤੱਕ ਤੇ ਆਮ ਕਿਸਾਨਾਂ ਤੱਕ ਦੱਸਿਆ ਵੀ ਜਾਵੇ ਬਸ ਠੀਕ ਹੈ